ਸਾਡੀ ਪੂਰੀ ਕੋਸ਼ਿਸ਼ ਰਹੇਗੀ, ਡੇਲੀ ਪੋਸਟ ਦੀ ਪੂਰੀ ਕੋਸ਼ਿਸ਼ ਰਹੇਗੀ ਕਿ ਅਸੀਂ ਇਸ ਮੁੱਦੇ ਨੂੰ ਉਦੋਂ ਤੱਕ ਚੁੱਕੀਏ ਜਦੋਂ ਤੱਕ ਸਰਕਾਰਾਂ ਜਿਹੜੀਆਂ ਨੇ ਇਸ ਤੇ ਕੋਈ ਐਕਸ਼ਨ ਨਹੀਂ ਲੈਂਦੀਆਂ, ਕੋਈ ਕਦਮ ਜਿਹੜਾ ਹੈ ਉਹ ਨਹੀਂ ਚੁੱਕਦੀਆਂ। ਕਿਉਂਕਿ ਜਾਣ ਕੇ ਜਗਦੀਪ ਜੀ ਹੈਰਾਨੀ ਹੁੰਦੀ ਹੈ ਕਿ ਬੇਰੋਜ਼ਗਾਰ ਭੱਤਾ ਜਿਹੜਾ ਹੈ ਉਹ ਹਜ਼ਾਰ ਰੁਪਏ ਦਿੱਤਾ ਜਾ ਰਿਹਾ ਹੈ। ਹਜ਼ਾਰ ਰੁਪਏ ਨਾਲ ਅੱਜ ਕੱਲ੍ਹ ਆਂਦਾ ਕੀ ਹੈ?
ਮੈਡਮ, ਦਿੱਤਾ ਕਿਹਨੂੰ ਜਾ ਰਿਹਾ? ਮੈਂ ਦਿੱਤੇ ਵਾਲੇ ਵੀ ਦੱਸਾਂਗੀ।
ਜੀ।
ਕੋਈ ਹੈਂਡੀਕੈਪ ਜਿਹਦੀ ਹੈਂਡੀਕੈਪਨੈਸ ਚਾਲੀ ਪਰਸੈਂਟ ਤੋਂ ਉੱਤੇ ਹੈ, EMPLOYMENT exchange ਰੁਜ਼ਗਾਰ ਦਫ਼ਤਰ 'ਚ ਇੱਕ ਸਾਲ, ਜੇ ਤਾਂ ਬਲਾਈਂਡ ਹੈ ਉਹ ਤਾਂ ਉਸੇ ਦਿਨ ਤੋਂ ਜਿਸ ਦਿਨ ਰਜਿਸਟਰ ਹੁੰਦਾ, ਪਰ ਉਹ ਟੈਂਥ ਪਾਸ ਹੋਣਾ ਚਾਹੀਦਾ, ਦਸਵੀਂ ਪਾਸ ਹੋਵੇ ਮਿਨੀਮਮ ਉਹਦੀ ਕੁਆਲੀਫਿਕੇਸ਼ਨ ਦਸਵੀਂ ਪਾਸ, ਚਾਲੀ ਪਰਸੈਂਟ ਉਹ ਇਕਨੋਮਿਕ ਜਿਹੜੀ ਉਹਦੀ ਕੰਡੀਸ਼ਨ ਹੋਏਗੀ।
ਮਤਲਬ ਜਿਹੜੇ ਨਹੀਂ ਪੜ੍ਹੇ ਲਿਖੇ ਉਹਨਾਂ ਨੂੰ ਕੋਈ ਸਟਾਈਪੈਂਡ ਨਹੀਂ ਮਿਲਦਾ।
ਨਹੀਂ ਜੀ, ਨਹੀਂ ਨਹੀਂ। ਤੇ ਉਹਨਾਂ ਦੀ ਹੈ ਬਾਰਾਂ ਹਜ਼ਾਰ ਰੁਪਏ ਪਰ ਐਨੂਅਮ ਤੋਂ ਘੱਟ ਉਹਨਾਂ ਦੀ ਫੈਮਿਲੀ ਦੀ ਸਾਰੇ ਸੋਰਸਿਸ ਤੋਂ ਇਨਕਮ ਹੋਣੀ ਚਾਹੀਦੀ ਹੈ। Then ਉਹਨਾਂ ਨੂੰ ਇਹ ਸਾਰੀਆਂ ਐਫਰਟ ਤੋਂ ਬਾਅਦ ਫਿਰ ਉਹਨਾਂ ਨੂੰ ਇੱਕ ਹਜ਼ਾਰ ਰੁਪਈਆ ਮਹੀਨਾ ਮਿਲਣਾ ਸ਼ੁਰੂ ਹੋਏਗਾ।
ਅੱਛਾ
ਅੱਛਾ, ਇੱਕ ਦਰਸ਼ਕ ਕਹਿ ਰਹੇ ਸੀ ਕਿ ਜਿਹੜਾ ਸਰਟੀਫਿਕੇਟ ਬਣਾਉਣਾ ਹੀ ਆਪ ਆਪਣੇ ਆਪ 'ਚ ਬਹੁਤ ਵੱਡੀ ਚੁਣੌਤੀ, ਬਹੁਤ ਮੁਸ਼ਕਲ ਆਉਂਦੀ ਹੈ।
ਪਰ ਸਰ ਨਹੀਂ, ਹੁਣ ਤਾਂ ਆਨਲਾਈਨ U D I D ਬਣਨ ਲੱਗ।
ਜਿਹੜਾ certificate ਹੈ ਜੀ, ਇਹਦੇ ਲਈ ਇਹਦੇ ਲਈ ਇਹ ਹੈਗਾ ਵੀ U D I D card ਜਿਹੜਾ ਭਾਰਤ ਸਰਕਾਰ ਨੇ ਕਿਹਾ ਸੀ ਵੀ U D I D card ਜਿਹਦੇ ਕੋਲ ਬਣ ਗਿਆ, ਉਹਨੂੰ ਸਾਰੀਆਂ ਫੈਸਿਲਿਟੀਜ਼ ਉਹ 'ਤੇ ਮਿਲਣਗੀਆਂ।
ਪ੍ਰਿੰਸੀਪਲ ਸਾਹਿਬ ਕੁਝ ਕਰ ਰਹੇ। ਹਾਂਜੀ,
ਜਦੋਂ ਕਿਸੇ ਬੱਚੇ ਨੂੰ ਉਹਦੇ ਕੋਲ ਡਿਸੇਬਿਲਿਟੀ ਸਰਟੀਫਿਕੇਟ ਵੀ ਹੈਗਾ ਅਤੇ ਉਹਦੇ ਕੋਲ ਯੂ ਡੀ ਆਈ ਕਾਰਡ ਵੀ ਹੈਗਾ, ਤਾਂ ਉਹਨੂੰ ਦੁਬਾਰਾ ਐਗਜ਼ਾਮਨ ਕਰਾਉਣ ਦੀ ਲੋੜ ਨਹੀਂ ਸੀ। ਉਹਨੂੰ ਉਸ ਸਰਟੀਫਿਕੇਟ ਦੇ ਬੇਸ 'ਤੇ ਅਤੇ ਯੂ I D card ਦੇ ਬੇਸ 'ਤੇ ਉਹਨੂੰ ਜਿਹੜਾ ਉਹਦਾ ਕਨਵੇਂਸ ਅਲਾਉਂਸ ਹੈ ਉਹ ਦੇਣਾ ਬਣਦਾ ਸੀ। ਪਰੰਤੂ ਹੁਣ ਹੈ ਕਿ ਸਰਕਾਰਾਂ ਨੇ, ਕੋਰਟਾਂ ਨੇ ਫੈਸਲੇ ਵੀ ਕਰਤੇ ਨੇ, ਸਰਕਾਰ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੰਦੀਆਂ ਨੇ, ਪਰੰਤੂ ਜਿਹੜਾ ਗਰਾਊਂਡ ਲੈਵਲ 'ਤੇ ਉਹਨਾਂ ਨੂੰ ਇੰਪਲੀਮੈਂਟ ਨਹੀਂ ਕੀਤਾ ਜਾਂਦਾ ਅਤੇ ਹੈਰਾਨ ਹੋ ਗਿਆ ਡਿਸੇਬਲ। ਤਾਂ ਉਹਦਾ ਕੋਈ ਜੇ ਉਹਨੂੰ ਨੋਟਿਸ 'ਚ ਆਉਂਦਾ ਤਾਂ ਘੱਟੋ ਘੱਟ ਉਸ ਅਧਿਕਾਰੀ ਦੇ ਖਿਲਾਫ ਤਾਂ ਕੁਛ ਨਾ ਕੁਛ ਹੋਣਾ ਚਾਹੀਦਾ ਜਿਹੜਾ ਐਕਟ ਹੋਣ ਦੇ ਬਾਵਜੂਦ, ਕੋਰਟਸ ਦੀਆਂ ਜੱਜਮੈਂਟਸ ਦੇ ਬਾਵਜੂਦ ਅਤੇ ਨੋਟੀਫ ਪੰਜਾਬ ਸਰਕਾਰ ਦੀਆਂ ਨੋਟੀਫਿਕੇਸ਼ਨ ਹੋਣ ਦੇ ਬਾਵਜੂਦ ਵੀ ਉਹਨੂੰ ਇੰਪਲੀਮੈਂਟ ਨਹੀਂ ਕਰ ਰਹੇ। ਜੇ ਉਹ ਗਰਾਊਂਡ ਲੈਵਲ 'ਤੇ ਇੰਪਲੀਮੈਂਟ ਨਹੀਂ ਹੁੰਦੀਆਂ ਤਾਂ ਇਹਦੇ ਵੱਲ ਤਾਂ ਧਿਆਨ ਦੇਣ ਦੀ ਲੋੜ ਪੈਣੀ ਹੈ ਜੀ।
ਅੱਛਾ, ਪਰ ਮੈਂ ਇੱਕ ਚੀਜ਼ ਹੋਰ ਚਰਨਜੀਤ ਜੀ ਸਮਝਣਾ ਚਾਹੂੰਗੀ ਕਿ ਸਟੇਟ ਗਵਰਨਮੈਂਟ ਜਿਹੜੀ ਹੈ ਉਹ ਹਜ਼ਾਰ ਰੁਪੀਸ ਦਿੰਦੀ ਹੈ ਬੇਰੁਜ਼ਗਾਰੀ ਭੱਤਾ ਜਿਹੜਾ ਹੈ, ਕੇਂਦਰ ਸਰਕਾਰ ਨਹੀਂ ਕੁਝ ਦਿੰਦੀ। ਦੋਵਾਂ ਦੀਆਂ ਕੋਈ ਅਲੱਗ-ਅਲੱਗ ਸਕੀਮ ਨਹੀਂ ਹੈ ਕਿ ਇੱਕ ਹੀ ਸਕੀਮ ਲਾਗੂ ਹੁੰਦੀ?
ਨਹੀਂ, ਇਹ ਜਿਹੜੀ ਹੈਗੀ ਹੈ ਸੈਂਟਰ ਗੌਰਮੈਂਟ ਨਹੀਂ ਦਿੰਦੀ, ਸੈਂਟਰ ਗੌਰਮੈਂਟ ਦੇ ਸਟੇਟ ਗੌਰਮੈਂਟ ਦਿੰਦੀਆਂ ਨੇ। ਪਰੰਤੂ ਇੱਥੇ ਵੀ ਹੈਗਾ, ਜੇ ਤਾਂ ਦੇਖੋ ਕੋਈ ਡਿਸੇਬਲ ਹੈ ਉਹਨੂੰ ਤਾਂ ਜਿਹੜੀ ਪੈਨਸ਼ਨ ਹੈ ਹਜ਼ਾਰ ਹੈ ਜਾਂ ਪੰਦਰਾਂ ਸੌ ਰੁਪਏ ਹੁੰਦੀ ਹੈ। ਜੇ ਕੋਈ ਐਸਿਡ ਅਟੈਕ ਵਾਲਾ ਹੈਗਾ ਜਾਂ ਕੋਈ ਹੋਰ ਹੈ, ਉਹਨੂੰ ਅੱਠ ਹਜ਼ਾਰ ਰੁਪਏ ਹੈ। ਇੱਕ ਜਿਹੜਾ ਡਿਸੇਬਲ ਬਚਪਨ ਤੋਂ ਡਿਸੇਬਲ ਹੈ ਉਹਨੂੰ ਇੱਕ ਹਜ਼ਾਰ ਜਾਂ ਪੰਦਰਾਂ ਸੌ ਰੁਪਏ ਹੈ। ਇਹੋ ਜਿਹੀਆਂ ਜਿਹੜੀਆਂ ਹੈਗੀਆਂ ਨੇ ਗੱਲਾਂ।
ਵੈਸੇ ਸਾਡੇ ਦੇਸ਼ 'ਚ ਅੱਸੀ ਕਰੋੜ ਲੋਕਾਂ ਨੂੰ ਫ੍ਰੀ ਰਾਸ਼ਨ ਵੀ ਦਿੱਤਾ ਜਾ ਰਿਹਾ, ਜੋ ਚੰਗੇ ਭਲੇ ਨੇ, ਜੋ ਕੰਮਕਾਰ ਕਰ ਸਕਦੇ, ਲੇਕਿਨ ਉਹਨਾਂ ਨੂੰ ਜਿਹੜੀਆਂ ਸਰਕਾਰਾਂ ਜਾਣਬੁੱਝ ਕੇ ਜਿਹੜਾ ਉਹਨਾਂ ਨੂੰ ਹੈਂਡੀਕੈਪ ਕਰ ਰਹੀਆਂ ਨੇ ਕਿ ਤੁਸੀਂ ਕੰਮ ਨਾ ਕਰੋ, ਤੁਹਾਡੇ ਘਰੇ ਰਾਸ਼ਨ ਪਹੁੰਚੇਗਾ, ਔਰ ਜੋ ਲੋਕ ਡਿਜ਼ਰਵ ਕਰਦੇ ਆ ਉਹਨਾਂ ਨੂੰ ਚੀਜ਼ਾਂ ਨਹੀਂ ਮਿਲਦੀਆਂ।
ਅਸੀਂ ਜ਼ਿਕਰ ਕਰ ਰਹੇ ਸੀ ਕਿ ਅਮਰੀਕਾ ਦਾ, ਅਮਰੀਕਾ 'ਚ ਕਿੰਨਾ ਜਿਹੜਾ ਉਹਨਾਂ ਨੂੰ ਸਟਾਈਫਨ ਮਿਲਦਾ ਹੈ ਮਹੀਨੇ ਦਾ, ਕਈ ਹਜ਼ਾਰ ਗੁਣਾ ਜ਼ਿਆਦਾ, ਔਰ ਭਾਰਤ ਵਿੱਚ ਇੱਕ ਹਜ਼ਾਰ ਰੁਪਇਆ। ਸੋ ਜਦੋਂ ਅਸੀਂ ਆਪਣਾ ਆਪਣੀ ਪਿੱਠ ਥਪਥਪਾਉਂਦੇ ਹਾਂ, ਸਾਡੀ ਇਕਨੋਮੀ ਜਿਹੜੀ ਹੈ ਦੁਨੀਆ ਦੀ ਪੰਜ ਟੌਪ ਇਕਨੋਮੀ ਉਹਦਾ ਨਾਮ ਸ਼ੁਮਾਰ ਹੋ ਗਿਆ, ਲੇਕਿਨ ਅਸਲੀਅਤ 'ਚ ਕੀ ਹੈ ਉਹ ਸਭ ਨੂੰ ਪਤਾ ਹੈ। ਜਦ ਤੱਕ ਇਹ ਲੋਕ ਇੰਪਾਵਰ ਨਹੀਂ ਹੋਣਗੇ, ਜਦੋਂ ਤੱਕ ਇਹਨਾਂ ਨੂੰ ਜੌਬਸ ਨਹੀਂ ਮਿਲਣਗੇ, ਇਹਨਾਂ ਨੂੰ ਇਹਨਾਂ ਦੇ ਹੱਕ ਨਹੀਂ ਮਿਲਣਗੇ, ਇਹਨਾਂ ਨੂੰ ਸਨਮਾਨ ਨਹੀਂ ਮਿਲੇਗਾ, ਮੈਨੂੰ ਲੱਗਦਾ ਉਦੋਂ ਤੱਕ ਜਿਹੜਾ ਇਹ ਇਕਨੋਮੀ ਪੰਜਵੀਂ ਹੋ ਜੇ ਜਾਂ ਪਹਿਲੀ ਹੋ ਜੇ, ਬੇਮਾਨੀ ਹੈ। ਔਰ ਬੜੇ ਇੱਕ, ਕਿਉਂਕਿ ਮੈਂ ਮੰਨਦਾ ਕਿ ਸ਼ਾਇਦ ਅਸੀਂ ਵੀ ਜਾਣੇ ਅਣਜਾਣੇ 'ਚ ਬਹੁਤ ਵਾਰ ਲੋਕਾਂ ਨੂੰ ਹਰਟ ਕੀਤਾ ਹੋਵੇਗਾ, ਚੰਗੇ ਭਲੇ ਬੰਦੇ ਨੂੰ ਵੀ ਹਰਟ ਕੀਤਾ ਹੋਵੇਗਾ, ਪਰ ਮੈਨੂੰ ਲੱਗਦਾ ਅੱਜ ਤੋਂ ਬਾਅਦ ਜਦੋਂ ਮੈਂ ਰੋਡ ਤੇ ਜਾਊਂਗਾ, ਮੈਂ ਦਸ ਵਾਰ ਉਸ ਬੰਦੇ ਦੀ ਸਟਰਗਲ ਸੋਚੂੰਗਾ ਕਿ ਇਹ ਬੰਦਾ ਕਿੰਨੀ ਸਟਰਗਲ ਕਰਕੇ ਇੱਥੇ ਪਹੁੰਚਿਆ ਹੋਵੇਗਾ।